ਅਮਰੀਕਾ ਵਿੱਚ ਆਨਲਾਈਨ ਸਕੈਮ ਦਾ ਸੰਕਟ ਲਗਾਤਾਰ ਵੱਧ ਰਿਹਾ ਹੈ, ਜਿਸ ਤੇ ਸਾਈਬਰ ਮਾਹਰਾਂ ਨੇ ਕਾਫੀ ਚਿੰਤਾ ਜਤਾਈ ਹੈ। ਖਾਸ ਤੌਰ ਤੇ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਵਾਲੇ scams ਦੇ ਵਿੱਚ ਵਾਧਾ ਹੋਇਆ, ਜਿਸ ਦੇ ਨਾਲ 2023 ਦੇ ਵਿੱਚ 60 ਸਾਲ ਤੋਂ ਵੱਧ ਉਮਰ ਦੇ ਅਮਰੀਕੀਆਂ ਨੂੰ 340 ਕਰੋੜ ਡਾਲਰ ਦਾ ਨੁਕਸਾਨ ਹੋਇਆ ਅਤੇ ਇਹ ਨੁਕਸਾਨ ਲਗਾਤਾਰ ਵੱਧ ਰਿਹਾ ਹੈ। ਇਹਨਾਂ scams ਦੇ ਵਿੱਚ ਜ਼ਿਆਦਾਤਰ ਸ਼ਿਕਾਰ ਅਮਰੀਕਾ ਦੇ ਬਜ਼ੁਰਗ ਹੋ ਰਹੇ ਨੇ। ਸਾਈਬਰ ਸੁਰੱਖਿਆ ਐਕਸਪਰਟ ਐਡਿਥ ਸੈਂਟੋਸ ਦੇ ਮੁਤਾਬਿਕ ਤਕਨੀਕੀ ਵਿਕਾਸ ਨਾਲ ਇਹਨਾਂ scams ਦਾ ਢੰਗ ਵੀ ਹੁਣ ਬਦਲ ਗਿਆ ਹੈ ਅਤੇ ਬਜ਼ੁਰਗ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੀ ਇੱਕ ਰਿਪੋਰਟ ਦੇ ਮੁਤਾਬਿਕ ਸਾਲ 2023 ਦੇ ਵਿੱਚ ਬਜ਼ੁਰਗਾਂ ਨਾਲ ਹੋਣ ਵਾਲੇ ਫਰਾਡ ਦੇ ਵਿੱਚ 14% ਵਾਧਾ ਹੋਇਆ, ਜਦਕਿ ਨੁਕਸਾਨ 11% ਵੱਧ ਕੇ 3.4 ਬਿਲੀਅਨ ਡਾਲਰ ਹੋ ਗਿਆ। ਅਮਰੀਕਾ ਵਿੱਚ ਸਕੈਮ ਦਾ ਰੁਝਾਨ ਪਿਛਲੇ ਕੁਝ ਸਾਲਾਂ ਤੋਂ ਵੱਧ ਰਿਹਾ ਹੈ, ਪਰ ਸਾਲ 2025 ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਅਤੇ ਨਵੀਆਂ ਤਕਨੀਕਸ ਨੇ ਇਸ ਨੂੰ ਹੋਰ ਜ਼ਿਆਦਾ ਖਤਰਨਾਕ ਬਣਾ ਦਿੱਤਾ ਹੈ। ਸਾਈਬਰ ਐਕਸਪਰਟਸ ਦੇ ਮੁਤਾਬਿਕ scams ਪਹਿਲਾਂ ਵੀ ਸਨ, ਪਰ ਹੁਣ ਤਕਨੀਕ ਨੇ ਉਹਨਾਂ ਨੂੰ ਹੋਰ ਜ਼ਿਆਦਾ ਖਤਰਨਾਕ ਬਣਾ ਦਿੱਤਾ। ਮਾਹਰਾਂ ਨੇ ਪੌਪ-ਅਪ scams ਦੇ ਬਾਰੇ ਚੇਤਾਵਨੀ ਜਾਰੀ ਕੀਤੀ ਹੈ, ਜਿੱਥੇ ਬਜ਼ੁਰਗ ਆਨਲਾਈਨ ਬਰਾਊਜ਼ਿੰਗ ਕਰਦੇ ਅਚਾਨਕ ਇੱਕ ਸਕੈਮ ਦੇ ਵਿੱਚ ਫਸ ਜਾਂਦੇ ਨੇ, ਜੋ ਉਹਨਾਂ ਨੂੰ ਡਰਾ ਕੇ ਨਿੱਜੀ ਜਾਣਕਾਰੀ ਮੰਗਦਾ ਹੈ। FBI ਦੇ Internet Crime Complaint Center report ਦੇ ਮੁਤਾਬਿਕ ਸਾਲ 2023 ਦੇ ਵਿੱਚ 17,810 ਸ਼ਿਕਾਇਤਾਂ ਰਜਿਸਟਰ ਹੋਈਆਂ, ਜੋ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦੀਆਂ ਸਨ। ਇਸ ਤੋਂ ਇਲਾਵਾ ਝੂਠੇ ਪਿਆਰ ਦੇ ਵਿੱਚ ਫਸਾ ਕੇ ਸਕੈਮ ਕਰਨ ਵਾਲੇ ਕੇਸਾਂ ਦੇ ਵਿੱਚ ਵੀ 13% ਵਾਧਾ ਹੋਇਆ, ਜਿੱਥੇ ਧੋਖੇਬਾਜ਼ ਡੇਟਿੰਗ ਐਪਸ ਤੇ ਸੋਸ਼ਲ ਮੀਡੀਆ ਰਾਹੀਂ ਭਰੋਸਾ ਜਿੱਤ ਕੇ ਇਨਵੈਸਟਮੈਂਟ ਦੇ ਨਾਂ ਤੇ ਪੈਸਾ ਉਡਾ ਲੈ ਜਾਂਦੇ ਨੇ। ਗਵਰਨਮੈਂਟ ਇੰਪੋਸਟਰ scams ਦੇ ਵਿੱਚ ਸਾਲ 2020 ਤੋਂ 4 ਗੁਣਾ ਵਾਧਾ ਹੋਇਆ, ਜਿੱਥੇ ਬਜ਼ੁਰਗਾਂ ਨੂੰ $10,000 ਜਾਂ ਇਸ ਤੋਂ ਵੱਧ ਦਾ ਨੁਕਸਾਨ ਹੋ ਰਿਹਾ ਹੈ। ਅਮਰੀਕਾ ਵਿੱਚ ਹਰ ਸਾਲ 1250 ਕਰੋੜ ਡਾਲਰ ਦਾ ਫਰਾਡ ਹੁੰਦਾ ਹੈ, ਜਿਸ ਦੇ ਵਿੱਚ ਬਜ਼ੁਰਗ ਸਭ ਤੋਂ ਜ਼ਿਆਦਾ ਨਿਸ਼ਾਨਾ ਬਣਦੇ ਨੇ। ਅਮਰੀਕਾ ਵਿੱਚ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਣ ਦਾ ਮੁੱਖ ਕਾਰਨ ਉਹਨਾਂ ਦੀ ਜ਼ਿਆਦਾ ਬਚਤ ਅਤੇ ਭਰੋਸੇਯੋਗ ਸੁਭਾਅ ਹੁੰਦਾ ਹੈ, ਪਰ ਉਹਨਾਂ ਵਿੱਚ ਤਕਨੀਕੀ ਜਾਗਰੂਕਤਾ ਦੀ ਕਮੀ ਵੀ ਉਹਨਾਂ ਨੂੰ ਸਹਿਜੇ ਹੀ ਨਿਸ਼ਾਨਾ ਬਣਾ ਦਿੰਦੀ ਹੈ। 2023 ਵਿੱਚ ਆਨਲਾਈਨ ਨਿਵੇਸ਼ ਫਰਾਡ ਦੇ ਨਾਲ 60 ਸਾਲ ਤੋਂ ਵੱਧ ਉਮਰ ਵਾਲਿਆਂ ਨੂੰ 120 ਕਰੋੜ ਡਾਲਰ ਦਾ ਨੁਕਸਾਨ ਹੋਇਆ, ਜੋ ਪਿਛਲੇ ਸਾਲ ਤੋਂ 21% ਕਿਤੇ ਜ਼ਿਆਦਾ ਹੈ। ਟੈਕਸ scams ਦੇ ਵਿੱਚ 590 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ। ਇਸ ਤੋਂ ਇਲਾਵਾ ਫਰਾਡ ਨਾਲ ਨਾ ਸਿਰਫ ਆਰਥਿਕ ਨੁਕਸਾਨ ਹੁੰਦਾ ਹੈ, ਸਗੋਂ ਚਿੰਤਾ ਅਤੇ ਡਿਪਰੈਸ਼ਨ ਵਰਗੀਆਂ ਮਾਨਸਿਕ ਸਮੱਸਿਆਵਾਂ ਵੀ ਵੱਧਦੀਆਂ ਨੇ। ਯੂਨੀਵਰਸਿਟੀ ਆਫ ਕੋਲੋਰਾਡੋ the doctor ਸਮੈਂਥਾ ਫੈਰੋ ਦਾ ਕਹਿਣਾ ਹੈ ਕਿ ਇਹ ਨੁਕਸਾਨ ਸਿਰਫ ਪੈਸਿਆਂ ਦਾ ਨਹੀਂ, ਸਗੋਂ ਮਾਨਸਿਕ ਸਿਹਤ ਨੂੰ ਵੀ ਤਬਾਹ ਕਰਦਾ ਹੈ। ਸਾਈਬਰ ਐਕਸਪਰਟਸ ਦੇ ਮੁਤਾਬਿਕ AI ਨਾਲ ਬਣੀਆਂ ਡੀਪ ਫੇਕ ਵੀਡੀਓਜ਼ ਤੇ ਵੌਇਸ ਕਾਲਸ ਨੇ ਸਕੈਮਰਸ ਨੂੰ ਹੋਰ ਜ਼ਿਆਦਾ ਚਲਾਕ ਬਣਾ ਦਿੱਤਾ ਹੈ। ਗ੍ਰੈਂਡ ਪੇਰੈਂਟਸ scams ਦੇ ਵਿੱਚ ਧੋਖੇਬਾਜ਼ ਨਜ਼ਦੀਕੀ ਰਿਸ਼ਤੇਦਾਰ ਬਣ ਕੇ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦੇ ਨੇ ਤੇ ਪੈਸੇ ਠੱਗਦੇ ਨੇ। ਕਈ ਮੁਲਕਾਂ ਵਿੱਚ ਬਜ਼ੁਰਗਾਂ ਨੂੰ ਆਨਲਾਈਨ scams ਤੋਂ ਬਚਾਉਣ ਦੇ ਲਈ ਜਾਗਰੂਕਤਾ ਕੈਂਪੇਨਸ ਵੀ ਚਲਾਏ ਜਾ ਰਹੇ ਨੇ।
ਅਮਰੀਕਾ ਵਿੱਚ FBI ਅਤੇ ਡਿਪਾਰਟਮੈਂਟ ਆਫ ਜਸਟਿਸ ਨੇ ਬਜ਼ੁਰਗ ਫਰਾਡ ਵਿਰੁੱਧ ਵਿਸ਼ੇਸ਼ ਕਦਮ ਚੁੱਕਣੇ ਸ਼ੁਰੂ ਕੀਤੇ ਨੇ, ਜਿਸ ਦੇ ਨਾਲ ਨੈਸ਼ਨਲ elder fraud ਹੌਟਲਾਈਨ ਵਰਗੀਆਂ ਸੇਵਾਵਾਂ ਸ਼ਾਮਿਲ ਨੇ। ਫੈਡਰਲ ਏਜੰਸੀਆਂ ਨੇ ਕਈ ਸਕੈਮਰਸ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਵੀ ਹਾਸਲ ਕੀਤੀ ਹੈ, ਜੋ ਬਜ਼ੁਰਗਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਪੈਸੇ ਮੰਗਦੇ ਸੀ। ਸਾਈਬਰ ਐਕਸਪਰਟਸ ਨੇ ਬਜ਼ੁਰਗਾਂ ਨੂੰ ਅਜਿਹੇ ਸਕੈਮਰਸ ਤੋਂ ਬਚਣ ਦੇ ਲਈ ਕੁਝ ਜ਼ਰੂਰੀ ਸੁਝਾਅ ਦਿੱਤੇ ਨੇ, ਜਿਵੇਂ ਕਿ ਆਨਲਾਈਨ ਅਣਜਾਣ ਲਿੰਕਸ ਤੇ ਕਲਿੱਕ ਨਾ ਕਰੋ, ਟੈਕਸਟ ਅਤੇ ਈਮੇਲਸ ਦੇ ਵਿੱਚ ਆਉਣ ਵਾਲੇ ਲਿੰਕਸ ਤੋਂ ਬਚੋ, ਖਾਸ ਕਰਕੇ ਟੋਲ ਜਾਂ ਫਿਰ ਜੌਬ ਆਫਰਸ ਵਾਲੇ। ਕੋਈ ਵੀ ਅਧਿਕਾਰਿਕ ਕਾਲ ਜਾਂ ਮੈਸੇਜ ਨੂੰ ਡਾਇਰੈਕਟ ਵੈਰੀਫਾਈ ਕਰੋ। ਆਪਣੇ ਡਿਵਾਈਸਿਸ ਨੂੰ ਸੁਰੱਖਿਅਤ ਰੱਖੋ ਤੇ ਨਿੱਜੀ ਜਾਣਕਾਰੀ ਸੋਸ਼ਲ ਮੀਡੀਆ ਤੇ ਬਿਲਕੁਲ ਵੀ ਸਾਂਝੀ ਨਾ ਕਰੋ। ਜੇਕਰ ਫਰਾਡ ਦਾ ਸ਼ੱਕ ਹੋਵੇ ਤਾਂ FBI ਦੇ ICE 3 ਜਾਂ ਫਿਰ FTC ਨੂੰ ਰਿਪੋਰਟ ਕਰੋ। ਬਜ਼ੁਰਗਾਂ ਨੂੰ ਇਸ ਦੇ ਬਾਰੇ ਆਪਣੇ ਪਰਿਵਾਰ ਦੇ ਨਾਲ ਚਰਚਾ ਵੀ ਕਰਨੀ ਚਾਹੀਦੀ ਹੈ ਤੇ ਨਿਯਮਿਤ ਜਾਗਰੂਕਤਾ ਸੈਸ਼ਨਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਇਹ ਵੱਧਦਾ ਰੁਝਾਨ ਅਮਰੀਕੀ ਸਮਾਜ ਲਈ ਚੁਣੌਤੀ ਹੈ, ਪਰ ਜਾਗਰੂਕਤਾ ਦੇ ਨਾਲ ਇਸ ਨੂੰ ਰੋਕਿਆ ਜਾ ਸਕਦਾ ਹੈ।